ਕੋਈ ਰਾਤ ਗੱਡੀ ਵਾਲੇ ਕੋਈ ਮੱਝ ਖੁੱਲ
ਜਿੱਦਾਂ ਨਾ ਇਹਦਾ ਆਉਣਾ ਜਾਣਾ ਸਾਨੂੰ ਨਹੀਂ ਨਹੀਂ ਜ਼ਿਆਦਾ ਨਹੀਂ, ਜ਼ਿਆਦਾ ਨਹੀਂ, ਦੋ ਦੋ
ਕੋਈ ਦਿਮਾਗ ਦੀ ਹਾਲ ਖਰਾਬ, ਕੋਈ ਬੰਦਾ ਸਕਦਾ। ਚਾਰ ਚਾਰ ਫੁੱਟ ਦੇ ਬਸ ਸਾਨੂੰ ਤਿੰਨ ਕਿੱਲੇ ਦੀ ਇਹੀ ਹੈ ਡੇਢ।
ਕੋਈ ਨਹੀਂ ਕਰਦੇ।
ਮਹਿਕਮੇ ਨੇ ਸਾਡੀ ਬਹੁਤ ਮਦਦ ਕਰੀ, ਬਹੁਤ ਜ਼ਿਆਦਾ ਮਦਦ ਕਰੀ।
ਹੁਣ ਆਹੀ ਹੈ ਘਰਾਂ ਦੀ ਕਰੋ, ਜਿਹੜਾ ਬੂਟਾ ਜਿਹਾ ਦਿਖਦਾ, ਹਾਂਜੀ, ਬੂਟੇ ਚ
ਪ੍ਰਸ਼ਾਸਨ ਆਉਂਦਾ ਰਿਹਾ ਪਿਛਲੇ ਸਾਲ ਵੀ ਆਉਂਦਾ ਰਿਹਾ। ਸਾਡੀ ਬਹੁਤ ਹੱਥ ਜੋੜ ਕੇ ਬੇਨਤੀ ਆ।
ਜਿੱਥੇ ਆਪਾਂ ਖੜੇ ਹਾਂ ਇੱਥੇ ਕਰਾਉਣ ਵਾਲਾ।
ਹਾਂਜੀ, ਪਿਛਲੇ ਸਾਲ ਵੀ ਰਾਤ ਨੂੰ ਦੇਖ ਲਓ ਦਸ ਦਸ ਵਜੇ ਤੱਕ ਆਏ। ਐਤਕੀ ਸਾਡੇ ਹਾਲ ਠੀਕ ਆ ਤੇ ਭਾਖੜੇ ਵੱਲ ਤੋਂ ਪਾਣੀ ਦਾ ਪਿਛਲੇ ਸਾਲ ਦਾ ਤੁਹਾਨੂੰ ਪਤਾ ਇੱਥੋਂ ਉੱਪਰ ਪਾਣੀ ਵੱਜ ਜਾਂਦਾ, ਬੈਠ ਬੈਠ ਕੇ ਰਾਤਾਂ ਕੱਟੀਆਂ। ਮਹਿਕਮੇ ਨੇ ਦੇਖ ਲਓ ਦਸ ਦਸ ਵਜੇ ਜਾਣਾ ਇੱਥੋਂ। ਫੋਨ ਨੰਬਰ ਵੀ ਦੇ ਦੇ ਡੀਸੀ ਸਾਹਿਬ, ਸਾਨੂੰ ਸਭ ਕੁਝ ਨਹੀਂ ਕਿਹਾ ਵੀ ਸਾਨੂੰ ਬੁਲਾ ਲੈਣਾ ਤੁਸੀਂ।
ਚਲੋ ਹੁਣ ਤਾਂ ਇੰਨਾ ਹੈ ਨਹੀਂ ਸਾਨੂੰ, ਇਸ ਕੀ ਮਹਾਰਾਜ ਕਿਰਪਾ ਹੈ।
ਕਰੋਪੀ ਸੀ
ਹਾਂ, ਕਰੋਪੀ ਸੀ।
ਚਲੋ ਅਰਦਾਸ ਰੱਖੋ।
ਹਾਂ, ਬਾਬਾ ਤਾਂ ਪੂਰੀ ਆ ਪੁੱਤ, ਤਾਂ ਮੱਥਾ ਬਹੁਤ ਟੇਕਦੇ, ਬਹੁਤ ਬੇਨਤੀਆਂ ਕਰਦੇ, ਦੇਗ ਵੀ ਦੇਈ ਦੀ ਤਾਂ।
ਨਹੀਂ ਨਹੀਂ, ਵਧੀਆ ਹੀ ਰਹੂਗਾ। ਹੁਣ ਤਾਂ ਦੱਸੋ ਕਿ ਕਿੱਥੇ ਪਿਛਲੀ ਵਾਰੀ ਇੰਨਾ ਉੱਚਾ ਥੋੜੀ ਨਾ ਆਇਆ ਸੀ ਪਾਣੀ, ਉਹ ਤਾਂ ਥੱਲੋਂ ਖਾਰ ਮਾਰਦਾ ਸੀਗਾ।
ਦੇਖੋ ਜੀ, ਇਹ ਬਹੁਤ ਜਾਣੀ ਕਿ ਖਰਚਾ ਬਹੁਤ ਤਗੜਾ ਹੋ ਗਿਆ ਵਾ, ਕਿਤੇ ਅਰਬਾਂ ਦੇ ਹਿਸਾਬ ਨਾਲ ਹੋ ਗਿਆ ਜੀ।
ਸੀ ਪਿਛਲੀ ਵਾਰੀ ਤਾਂ
ਬਹੁਤ ਵਧੀਆ ਬਣ ਗਿਆ।
ਨਹੀਂ ਤਾਂ ਲੋਕਾਂ ਤੋਂ ਉੱਪਰ ਥੋੜੀ ਨਾ। ਚੱਲ ਠੀਕ ਹੈ।
ਇਹ ਸਾਡੀ ਪੁੱਤ ਹੱਥ ਜੋੜ ਕੇ
ਨਹੀਂ ਹੋ ਜਾਣਾ ਹੈਗਾ ਮਾਤਾ ਜੀ, ਕਹਿਤਾ ਹੈ ਸੀ ਸਾਹਿਬ ਨੇ, ਕਹਿਤਾ ਕਰ ਦੇਣਗੇ। ਚੱਲ।
ਹੋ ਜਾ ਹੋ ਜਾਣਗੇ ਮਾਤਾ ਜੀ, ਹੋ ਜਾਣਗੇ।
ਠੀਕ ਹੈ। ਮੈਨੂੰ ਨਹੀਂ, ਮੈਂ ਵੀ ਤਾਂ ਮੈਂ ਦੇਖੀ। ਠੀਕ ਹੈ, ਤੁਸੀਂ ਇੱਥੇ ਪਹੁੰਚੋ ਕਰ।
ਰਸਤਾ ਅੱਜ ਵਰਕਾ ਪੁੱਤ ਜਾਣਾ ਔਖਾ ਹੋਣਾ ਬਿਲਕੁਲ।
ਠੀਕ ਹੈ, ਕੋਈ ਗੱਲ ਨਹੀਂ। ਇਹ ਇੰਨਾ ਰਹਿ ਗਿਆ ਨਾ ਤੁਹਾਡਾ?
ਇੰਨਾ ਰਹਿ ਗਿਆ ਜੀ, ਇੱਥੇ ਕਿਹੜਾ ਪਾਸ ਹੋਇਆ ਇੱਕ ਸੌ ਤੀਹ ਫੁੱਟ ਮਾਰੇ।
बुला लो, उसके बाद हो जाए इंस्पेक्शन करा के अच्छे नहीं दिखा करा देना, कोई ਗੱਲ
ਇਹ ਕਰਾ ਦੋ ਵੀ, ਇਹ ਬਹੁਤ ਦੁੱਖ ਦਿੱਕਤ ਹੈ ਜੀ।
ਕੋਈ ਨਹੀਂ, ਪਹਿਲੇ ਪੱਥਰ ਨਹੀਂ ਸੀਗਾ, ਹੁਣ ਆ ਗਿਆ। ਲੋਕੇਸ਼ਨ ਲੈ ਲਓ, ਸੈਂਡ ਕਰ ਦੋ, ਮੈਨੂੰ ਵੀ ਕਰ ਦੋ, ਮੈਂ ਨੂੰ ਵੀ ਕਰ ਦੇਣਾ। ਠੀਕ ਹੈ, ਕੋਈ ਨਹੀਂ, ਕਰਾ ਦੇਣਾ। ਇੱਥੇ ਪੁਲੀ ਚਾਰ ਲੱਗਣੀ ਹੈ ਜੀ, ਮੈਨੂੰ ਲੱਗਦਾ ਦੋ ਸਾਫ ਨਹੀਂ ਕਰਾਈ ਪਹਿਲੇ ਦੇ ਰਹੇ।
ਨਹੀਂ, ਇਸ ਵਾਰੀ ਹੋਇਆ ਜੀ। ਐਕਚੁਅਲੀ ਮੈਂ ਉਹਨੂੰ ਕਿਹਾ ਬੜੇ ਪਾਈਪ ਨੂੰ ਕਹਿੰਦੇ ਸੀ ਉਹ ਜਿਹੜੇ ਬੜੇ ਪਾਈਪ ਹੈ, ਤੇ ਦੋ ਵਾਰ ਬਹਿ ਗਈ, ਦੋ ਤਿੰਨ ਵਾਰ ਹੋ ਗਈ।
ਕੋਈ ਨਹੀਂ, ਕਹਿ
ਠੀਕ ਹੈ, thank you.
एक दवाई है, पतले पतले डाले हैं, ब्लॉक हो जाते हैं, फिर बनेंगे।
हाँ जी, हाँ जी।
जरा कितने डाले हैं
ਚਾਹੀਦੇ ਨਾ, ਮੈਂ ਇੰਨੇ ਛੋਟੇ ਛੋਟੇ ਦਾ ਆਪ ਹੀ ਬਲੌਕ ਹੀ ਜਾਂਦੇ ਨੇ।
ਠੀਕ ਹੈ, thank you ma'am.